Laadli (ਭਾਗ 82)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਰੋਟੀ ਪਾਣੀ ਖਾਣ ਪੀਣ ਮਗਰੋਂ ਗੁੱਡੀ ਨੇ ਇੱਕ ਦੋ ਵਾਰ ਫੇਰ ਮਾਂ ਨੂੰ ਇੱਧਰ ਉੱਧਰ ਹੋ ਕੇ ਛਿੰਦਰੋ ਬਾਰੇ ਪੁੱਛਿਆ, ਪਰ ਸੰਤੋਖੀ ਤਾਂ ਕੁਝ ਦੱਸ ਹੀ ਨਹੀਂ ਰਹੀ ਸੀ। ਫਿਰ ਗੁੱਡੀ ਨੇ ਕਿਹਾ, ਦੇਖ ਲੈ ਮਾਏ, ਦੱਸ ਦੇ, ਨਹੀਂ ਤਾਂ ਮੈਂ ਜਾਣ ਵੇਲੇ ਮਨ 'ਚ ਬਹੁਤ ਸਾਰੀਆਂ ਗੱਲਾਂ ਲੈ ਕੇ ਜਾਣਾ ਤੇ ਤੂੰ ਵੀ ਆਪਣੇ ਮਨ 'ਚ ਕਈ ਗੱਲਾਂ ਰੱਖ ਕੇ ਅੰਦਰ ਗਤੀ ਘੁੱਟਦੀ ਰਹੇਂਗੀ। ਨਾਲੇ ਤੂੰ ਤਾਂ ਪਹਿਲਾਂ ਹੀ ਬਾਹਲੀ ਪਰੇਸ਼ਾਨ ਲੱਗਦੀ ਏ ਮੈਨੂੰ, ਕਿਉਂ ਲੁਕਾਉਂਦੀ ਏ ਮੇਰੇ ਤੋਂ? ਦੱਸ ਦੇ ਤਾਂ ਕੀ ਗੱਲ ਆ? ਪਰ ਸੰਤੋਖੀ ਨੂੰ ਸੀ ਕਿ ਚੰਗਾ ਨਹੀਂ ਲੱਗਦਾ, ਕਾਹਨੂੰ ਦੱਸਣਾ ਕੁਛ, ਤਾਂ ਸੰਤੋਖੀ ਚੁੱਪ ਹੀ ਰਹੀ ਤੇ ਨਾ ਨਾ ਕਰਦੀ ਹੋਈ ਸਿਰ ਹਿਲਾਈ ਜਾਵੇ ਕਿ ਕੋਈ ਗੱਲ ਨਹੀਂ ਹੈਗੀ। ਫਿਰ ਜਦੋਂ ਤਜਿੰਦਰ ਨੂੰ ਸੱਸ ਨੇ ਥੋੜ੍ਹੀ ਦੇਰ ਚੁੱਕਿਆ ਹੋਇਆ ਸੀ, ਗੇੜੇ ਕੱਢ ਰਹੀ ਸੀ ਲੈ ਕੇ, ਤੇ ਮਲਕੀਤ ਕੋਈ ਬਿਜਲੀ ਦੀ ਤਾਰ ਨੂੰ ਠੀਕ ਕਰਨ ਲੱਗਾ ਸੀ, ਬਿੱਟੂ ਨਾਲ ਕੰਮ ਕਰਾਉਣ ਲੱਗਾ, ਤਾਂ ਗੁੱਡੀ ਕਮਰੇ 'ਚ ਮਾਂ ਨੂੰ ਲੈ ਕੇ ਗਈ ਤੇ ਸਿਰ ਤੇ ਹੱਥ ਰਖਵਾ ਕੇ ਪੁੱਛਣ ਲੱਗੀ, ਮਾਏ ਦੱਸ ਦੇ, ਨਹੀਂ ਤਾਂ ਮੈਂ ਰੋਣ ਲੱਗ ਜਾਣਾ। ਕਿਉਂਕਿ ਗੁੱਡੀ ਦਾ ਹੁਣ ਮਨ ਬਾਹਲਾ ਭਰਿਆ ਪਿਆ ਸੀ। ਫਿਰ ਸੰਤੋਖੀ ਬੋਲੀ, ਛਿੰਦਰੋ ਕੱਲ੍ਹ ਹੀ ਗਈ ਆ, ਉਹਦੀ ਸੱਸ ਆਈ ਨਹੀਂ ਸੀ ਕੁੜੀ ਨੂੰ ਵੇਖਣ, ਆਖੇ ਮੈਂ ਤਾਂ ਮੁੰਡਾ ਭਾਲਦੀ ਸੀ। ਉਧਰੋਂ ਮਨਪ੍ਰੀਤ ਦੇ ਵੀ ਹੁਣ ਜਵਾਕ ਹੋਣ ਵਾਲਾ। ਛਿੰਦਰੋ ਹੋਰਾਂ ਦਾ ਰੋਟੀ ਪਾਣੀ ਵੱਖਰਾ ਕਰਵਾ ਦਿੱਤਾ ਮਨਪ੍ਰੀਤ ਨੇ ਲਾਗਬਾਜ਼ੀ ਕਰਕੇ। ਲੈ ਮਾਏ, ਮਨਪ੍ਰੀਤ ਭਾਬੀ ਤਾਂ ਬਾਹਲੀ ਸੋਹਣੀ ਸੀ, ਬਾਹਲੀ ਚੰਗੀ ਸੀ, ਬਾਹਲੀ ਸਿਆਣੀ ਸੀ, ਉਹ ਏਦਾਂ ਕਿਉਂ ਕਰੂਗੀ? ਗੁੱਡੀ ਬੋਲੀ, ਗੁੱਡੀਏ ਮੱਲ ਮਗਰੋਂ ਪਤਾ ਲੱਗਦਾ ਵਿਆਹ ਮਗਰੋਂ। ਸੰਤੋਖੀ ਹੰਝੂ ਦੱਬ ਕੇ ਬੋਲੀ। ਫਿਰ ਨਾਲ ਹੀ ਸੰਤੋਖੀ ਬੋਲੀ, ਮੈਨੂੰ ਤਾਂ ਬਿੰਦਰੋ ਦੀ ਵੀ ਬਾਹਲੀ ਚਿੰਤਾ ਵੱਢ ਵੱਢ ਖਾਂਦੀ ਆ। ਮੈਂ ਜਦੋਂ ਵੀ ਤੇਰੇ ਸਹੁਰੇ ਆਉਂਦੀ ਆ ਤਾਂ ਡਰ ਲੱਗਦਾ ਕਿਤੇ ਬਿੰਦਰੋ ਦੀ ਗੱਲ ਛਿੜਦੀ ਆ ਜਵਾਕ ਬਾਰੇ, ਤਾਂ ਮਨ ਬਾਹਲਾ ਦੁਖਦਾ ਮੇਰਾ। ਉਹਦਾ ਫੋਨ ਨਹੀਂ ਆਇਆ, ਮੇਰੀਆਂ ਤਾਂ ਅੱਖਾਂ ਤਰਸੀਆਂ ਪਈਆਂ ਨੇ ਉਹਨੂੰ ਵੇਖਣ ਨੂੰ, ਉਹਨੂੰ ਸੁਣਨ ਨੂੰ। ਤਾਂ ਗੁੱਡੀ ਬੋਲੀ, ਹਾਂ ਮਾਏ, ਬਿੰਦਰੋ ਦੀ ਚਿੰਤਾ ਤਾਂ ਮੈਨੂੰ ਵੀ ਆ, ਮੇਰਾ ਆਪਦਾ ਮਨ ਵੀ ਬਾਹਲਾ ਕਾਹਲਾ ਪੈਂਦਾ ਉਹਨੂੰ ਵੇਖਣ ਨੂੰ, ਮਿਲਣ ਨੂੰ। ਰੱਬ ਸੁੱਖ ਰੱਖੇ, ਸੁਰਿੰਦਰ ਤੇ ਉਹ ਦੋਵੇਂ ਠੀਕ ਹੋਣ ਉੱਥੇ। ਦੁੱਖ ਸੁੱਖ ਜੇ ਕਰਦੀਆਂ ਦੋਵੇਂ ਮਾਵਾਂ ਧੀਆਂ ਗਲੇ ਮਿਲਣ ਲੱਗੀਆਂ। ਤਾਂ ਇੰਨੇ ਨੂੰ ਪ੍ਰੀਤੀ ਆ ਗਈ ਕੋਲ ਤੇ ਗੁੱਡੀ ਦੀ ਚੁੰਨੀ ਖਿੱਚਦੀ ਹੋਈ ਮਾਂ ਮਾਂ ਕਰਨ ਲੱਗੀ। ਤਾਂ ਗੁੱਡੀ ਨੇ ਪ੍ਰੀਤੀ ਨੂੰ ਚੁੱਕ ਲਿਆ ਤੇ ਹੰਝੂ ਪੂੰਝ ਕੇ ਬਾਹਰ ਆਉਂਦੀ ਹੀ ਕਹਿਣ ਲੱਗੀ, ਮਾਏ ਪਰੇਸ਼ਾਨ ਨਾ ਹੋਈਂ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਣਾ, ਸਭ ਸਹੀ ਹੋ ਜਾਣਾ, ਤੂੰ ਚਿੰਤਾ ਨਾ ਕਰੀਂ ਕੋਈ। ਤਜਿੰਦਰ ਦਾਦੀ ਦੇ ਮੋਢੇ ਲੱਗਾ ਹੋਇਆ ਸੌਂ ਗਿਆ ਸੀ ਤੇ ਬਿੱਟੂ ਵੀ ਬਾਹਲਾ ਕਾਮਾ ਜਿਹਾ ਬਣ ਕੇ ਕੰਮ ਕਰਾ ਰਿਹਾ ਸੀ ਮਲਕੀਤ ਨਾਲ। ਕੰਮ ਕਰਕੇ ਹਟਿਆ ਤਾਂ ਸੰਤੋਖੀ ਨੂੰ ਬੋਲਿਆ, ਲਿਆ ਮਾਤਾ ਚਾਹ ਪਿਆ ਦੇ, ਫਿਰ ਅਸੀਂ ਚੱਲੀਏ ਠੀਕ ਟਾਈਮ ਤੇ ਘਰ। ਸੰਤੋਖੀ ਦਵਾ ਦਵ ਰਸੋਈ 'ਚ ਜਾ ਕੇ ਚਾਹ ਧਰਨ ਲੱਗੀ।
ਹੁਣ ਗੱਲਾਂ ਬਾਤਾਂ ਕਰਦਿਆਂ ਨੇ ਸਭ ਨੇ ਚਾਹ ਪੀ ਲਈ। ਮਗਰੋਂ ਹੁਣ ਜਾਣ ਨੂੰ ਕਾਹਲੇ ਪੈਣ ਲੱਗੇ ਬਿੱਟੂ ਤੇ ਭੋਲੀ ਹੁਣੀ। ਸੰਤੋਖੀ ਤਜਿੰਦਰ ਤੇ ਪ੍ਰੀਤੀ ਦੇ ਕੱਪੜੇ ਕੱਢ ਲਿਆਈ ਦੇਣ ਨੂੰ। ਭੋਲੀ ਬਹੁਤ ਮਨ੍ਹਾ ਕਰੀ ਜਾਏ ਸੰਤੋਖੀ ਨੂੰ ਕਿ ਰਹਿਣ ਦੇ ਭੈਣ, ਪਰ ਸੰਤੋਖੀ ਮੱਲੋ ਜ਼ੋਰੀ ਕਹੀ ਜਾਏ, ਨਹੀਂ ਨਹੀਂ, ਬਾਹਲਾ ਨਹੀਂ ਆ, ਨਿਆਣਿਆਂ ਲਈ ਆ, ਨਿਆਣਿਆਂ ਦਾ ਤਾਂ ਕਰਨਾ ਪੈਂਦਾ ਨਾ, ਕੋਈ ਗੱਲ ਨਹੀਂ। ਨਾਲ ਹੀ ਮਲਕੀਤ ਅੰਦਰੋਂ ਇੱਕ ਖਿੱਦੋ ਖੁੰਡੀ ਜਿਹੀ ਚੁੱਕ ਲਿਆਇਆ ਪ੍ਰੀਤੀ ਨੂੰ ਦੇਣ ਲਈ। ਪ੍ਰੀਤੀ ਬਾਹਲੀ ਖੁਸ਼ ਹੋਈ ਲੈ ਕੇ। ਥੋੜ੍ਹੀ ਦੇਰ ਨਾਨਾ ਦੋਹਤੀ ਖੇਲਣ ਲੱਗ ਗਏ। ਫਿਰ ਸਾਰੇ ਮਿਲਣ ਗਿਲਣ ਮਗਰੋਂ ਬਾਹਰ ਨੂੰ ਜਾਣ ਲੱਗੇ ਤਾਂ ਸੰਤੋਖੀ ਨੇ ਤਜਿੰਦਰ ਨੂੰ ਚੁੱਕਿਆ ਹੋਇਆ ਸੀ ਤੇ ਮਲਕੀਤ ਨੇ ਪ੍ਰੀਤੀ ਨੂੰ। ਬਿੱਟੂ ਨੇ ਬਾਹਰ ਜਾ ਕੇ ਪਹਿਲਾਂ ਵੇਖਿਆ ਕਿ ਆਂਢਣਾਂ ਗੁਆਂਢਣਾਂ ਬੈਠੀਆਂ ਨੇ। ਫਿਰ ਸੰਤੋਖੀ ਨੂੰ ਆ ਕੇ ਬੋਲਿਆ, ਮਾਤਾ, ਆਹ ਮਾਸੀਆਂ ਰਾਤ ਨੂੰ ਵੀ ਇੱਥੇ ਸੌਂਦੀਆਂ ਨੇ ਮੰਜੀਆਂ ਡਾਹ ਕੇ? ਤਾਂ ਭੋਲੀ ਨੇ ਹਲਕਾ ਜਿਹਾ ਪਿੱਛੇ ਮੋਢੇ ਤੇ ਹੱਥ ਮਾਰਿਆ, ਠੋਲਾ ਮਾਰਿਆ ਤੇ ਚੁੱਪ ਹੋਣ ਨੂੰ ਕਿਹਾ। ਸੰਤੋਖੀ ਪੁੱਛਣ ਲੱਗੀ, ਕਿਹੜੀਆਂ ਮਾਸੀਆਂ? ਤਾਂ ਗੁੱਡੀ ਤਜਿੰਦਰ ਨੂੰ ਫੜਦੀ ਹੋਈ ਮਾਂ ਨੂੰ ਕਹਿਣ ਲੱਗੀ, ਭੂਆ ਬੈਠੀਆਂ ਨੇ ਨਾ, ਉਹਨਾਂ ਨੂੰ ਮਾਸੀਆਂ ਕਹਿੰਦਾ ਇਹ। ਤਾਂ ਸੰਤੋਖੀ ਸਾਰੀਆਂ ਕੰਨੀ ਵੇਖ ਕੇ ਹਲਕਾ ਜਿਹਾ ਹੱਸ ਪਈ ਤੇ ਬਿੱਟੂ ਵੱਲ ਵੇਖਣ ਲੱਗੀ। ਬਿੱਟੂ ਹੁਣ ਕਾਰ 'ਚ ਬੈਠ ਕੇ ਹੱਸਣ ਲੱਗਾ ਤੇ ਬੋਲਿਆ, ਰੁਕੋ, ਮੈਂ ਮੋੜ ਕੇ ਲਿਆਉਣਾ ਪਹਿਲਾਂ ਕਾਰ। ਅੱਗੇ ਪਿੱਛੇ ਜਿਹੇ ਕਰਦੇ ਨੇ ਕਾਰ ਮੋੜ ਲਿਆਂਦੀ। ਭੋਲੀ ਸੰਤੋਖੀ ਨੂੰ ਮਿਲ ਕੇ ਤੇ ਮਲਕੀਤ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੋਈ ਕਾਰ ਵਿੱਚ ਬੈਠ ਗਈ। ਫਿਰ ਗੁੱਡੀ ਮਾਂ ਤੇ ਬਾਪੂ ਜੀ ਨੂੰ ਮਿਲ ਕੇ ਵਿੱਚ ਬੈਠ ਗਈ, ਕੋਈ ਚਿੰਤਾ ਨਾ ਕਰਨ ਨੂੰ ਕਿਹਾ। ਮਗਰੋਂ ਬਿੱਟੂ ਫੇਰ ਬਾਹਰ ਆਇਆ, ਚੰਗਾ ਮਾਤਾ, ਚੰਗਾ ਬਾਪੂ ਜੀ ਕਰਦਾ ਹੋਇਆ ਪੈਰੀਂ ਹੱਥ ਲਾ ਕੇ ਸਾਹਮਣੇ ਆਪਣੀਆਂ ਮਾਸੀਆਂ ਵੱਲ ਵੇਖ ਕੇ ਕਾਰ ਦੇ ਵਿੱਚ ਬਹਿ ਗਿਆ। ਜਿਵੇਂ ਜਿਵੇਂ ਬਿੱਟੂ ਅੱਗੇ ਜਾਈ ਜਾਵੇ, ਪ੍ਰੀਤੀ ਬਾਂਹ ਬਾਹਰ ਕੱਢ ਕੇ ਨਾਨਾ ਨਾਨੀ ਨੂੰ ਹੱਥ ਹਿਲਾਉਂਦੀ ਜਾਵੇ। ਮਾਂ ਬਿੱਟੂ ਨੂੰ ਕਹਿਣ ਲੱਗੀ, ਹੁਣ ਕੁਛ ਨਾ ਬੋਲੀਂ ਅਗਲੀਆਂ ਨੂੰ। ਪਰ ਬਿੱਟੂ ਕਿੱਥੋਂ ਟਲਣ ਵਾਲਾ ਸੀਗਾ। ਚੰਗਾ ਮਾਸੀ, ਜਾਂਦੇ ਆਂ, ਫੇਰ ਆਵਾਂਗੇ ਕਰਦਾ ਹੋਇਆ ਬਾਰੀ ਚੋਂ ਹੱਥ ਜਿਹਾ ਹਿਲਾਉਣ ਲੱਗਾ। ਹੁਣ ਹੌਲੀ ਹੌਲੀ ਕਰਦਾ ਕਾਰ ਦੀ ਸਪੀਡ ਵਧਾ ਕੇ ਅੱਗੇ ਤੱਕ ਪਹੁੰਚ ਗਿਆ, ਗਲੀ ਪਾਰ ਕਰ ਗਿਆ। ਸਾਰੀਆਂ ਬੈਠੀਆਂ ਹੋਈਆਂ ਗੁਆਂਢਣਾਂ, ਆਂਢਣਾਂ ਗੁਆਂਢਣਾਂ ਵੇਖੀ ਜਾਣ ਤੇ ਬੋਲੀਆਂ, ਵਾਹ ਕੁੜੇ, ਇਹ ਕਿੱਦਾਂ ਦਾ ਜਵਾਈ ਆ? ਹੁਣ ਮਾਂ ਬਿੱਟੂ ਨੂੰ ਸਮਝਾਉਣ ਲੱਗੀ, ਡੁੱਬ ਜਾ, ਤੈਨੂੰ ਸ਼ਰਮ ਨਹੀਂ ਹੈਗੀ, ਅਗਲੀਆਂ ਕੀ ਸੋਚਦੀਆਂ ਹੋਣਗੀਆਂ? ਤਾਂ ਬਿੱਟੂ ਬੋਲਿਆ, ਕੋਈ ਨਹੀਂ, ਜੋ ਸੋਚਣਾ ਸੋਚੀ ਜਾਣ, ਜਵਾਈ ਆਇਆ ਸੀ ਤੇ ਜਵਾਈਆਂ ਦਾ ਤਾਂ ਰੋਹਬ ਹੁੰਦਾ। ਗੁੱਡੀ ਨੇ ਤਾਂ ਹੁਣ ਬਿੱਟੂ ਵੱਲ ਵੇਖਿਆ ਨਹੀਂ। ਫਿਰ ਮਾਂ ਕਹਿਣ ਲੱਗੀ, ਪੁੱਤ, ਬੇਗਾਨੀ ਕਾਰ ਦਾ ਕਾਹਦਾ ਰੋਹਬ? ਅਗਲੇ ਨੇ ਦਿੱਤੀ ਆ, ਅੱਜ ਦੇ ਦਿੱਤੀ, ਮਗਰੋਂ ਕੀ ਕਰੇਂਗਾ? ਤਾਂ ਬਿੱਟੂ ਬੋਲਿਆ, ਕੋਈ ਨਹੀਂ ਮਾਂ, ਤੂੰ ਚਿੰਤਾ ਨਾ ਕਰ, ਤਜਿੰਦਰ ਥੋੜ੍ਹਾ ਵੱਡਾ ਹੋ ਜਾਏ, ਆਪਣੀ ਕਾਰ ਲਊਂਗਾ ਮਿਹਨਤ ਕਰਕੇ, ਤੂੰ ਦੇਖੀ ਚੱਲੀਂ, ਮੈਂ ਤਾਂ ਬਾਹਲਾ ਕੁਝ ਕਰਨਾ ਅੱਗੇ ਅੱਗੇ। ਪਿੱਛੇ ਬੈਠੀ ਹੋਈ ਮਾਂ ਬਿੱਟੂ ਦਾ ਸਿਰ ਪਲੋਸਣ ਲੱਗੀ ਤੇ ਬੋਲੀ, ਰੱਬ ਤੈਨੂੰ ਬਾਹਲਾ ਵਧਾਵੇ, ਤੇਰੀ ਮਿਹਨਤ ਨੂੰ ਫਲ ਲਾਵੇ, ਮੈਂ ਤਾਂ ਚਾਹੁੰਦੀ ਹਾਂ ਜੋ ਤੂੰ ਸੋਚਿਆ ਤੂੰ ਸਭ ਚੀਜ਼ਾਂ ਲਵੇਂ।
ਗੁੱਡੀ ਬਿੱਟੂ ਕੰਨੀ ਵੇਖ ਕੇ ਤਜਿੰਦਰ ਨੂੰ ਠੀਕ ਤਰੀਕੇ ਨਾਲ ਬਿਠਾਉਣ ਲੱਗੀ ਆਪਣੀ ਗੋਦੀ 'ਚ। ਫਿਰ ਪ੍ਰੀਤੀ ਨੂੰ ਵੇਖਣ ਲੱਗੀ। ਉਹ ਸੀਟ 'ਤੇ ਚੜ੍ਹ ਕੇ ਪਿੱਛੇ ਵੱਲ ਵੇਖਦੀ ਜਾ ਰਹੀ ਸੀ। ਥੋੜ੍ਹੀਆਂ ਬਾਹਲੀਆਂ ਗੱਲਾਂ ਬਾਤਾਂ ਕਰਦੇ ਠੀਕ ਸਮੇਂ 'ਤੇ ਦਿਨ ਢਲਣ ਤੋਂ ਪਹਿਲਾਂ ਸਾਰੇ ਜਾਣੇ ਘਰ ਪਹੁੰਚ ਗਏ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।